ਬਾਰ-ਬਾਰ ਕੁਐਸਚਨ ਕਰ ਰਹੇ ਸੀ ਵੀ ਇੱਕ ਪਾਰਟਿਕੂਲਰ ਬੰਦਾ ਕਮਰੇ 'ਚ ਬੈਠ ਕੇ ਗਲਤ ਬੋਲੇ। ਮੈਂ ਇਹ ਕਹਿਣਾ ਚਾਹੁੰਦਾ, ਦੇਖੋ ਜਿਵੇਂ ਬਾਬਾ ਜੀ ਨੇ ਕਿਹਾ, ਜੇ ਕੋਈ ਕਮਿਊਨਿਟੀ ਦੇ, ਹਰ ਇੱਕ ਕਮਿਊਨਿਟੀ 'ਚ ਮਾੜੇ ਚੰਗੇ ਬੰਦੇ ਹੁੰਦੇ ਨੇ, ਹਰ ਕਮਿਊਨਿਟੀ 'ਚ ਹੁੰਦੇ ਨੇ, ਮਜਬੀ ਸਿੱਖਾਂ 'ਚ ਵੀ ਹੈਗੇ ਆ, ਜੱਟਾਂ 'ਚ ਵੀ ਹੈਗੇ ਆ, ਬਾਹਮਣ, ਧੋਬੀ, ਨਿੰਬਾ, ਸ਼ਾਹੀ ਸਾਰਿਆਂ 'ਚ ਹੁੰਦੇ ਨੇ। ਜੇ ਕੋਈ ਬੰਦਾ, ਇੱਕ ਬੰਦਾ ਤੁਹਾਨੂੰ ਕੋਈ ਟਾਰਗੇਟ ਕਰਦਾ, ਉਸ ਬੰਦੇ ਦੇ ਖਿਲਾਫ ਬੋਲਿਆ ਜਾ ਸਕਦਾ, ਸਾਰੀ ਕਮਿਊਨਿਟੀ ਨੂੰ ਗਲਤ ਨਹੀਂ ਕਿਹਾ ਜਾ ਸਕਦਾ। ਇਹ ਬਿਲਕੁਲ ਗਲਤ ਗੱਲ ਹੈ, ਠੀਕ ਹੈ ਜੀ। ਲੇਕਿਨ ਜਿੱਥੇ ਗੱਲ ਵਿਤਕਰੇ ਦੀ ਆ ਗਈ ਭਾਜੀ, ਇਹ ਜਾਤੀ ਵਿਤਕਰਾ ਸ਼ੁਰੂ ਤੋਂ ਚੱਲਦਾ ਆਇਆ ਸੀ, ਚੱਲਦਾ ਹੈ ਤੇ ਹੁਣ ਤੱਕ ਚੱਲਦਾ। ਲੇਕਿਨ ਮੈਨੂੰ ਬੜੀ ਖੁਸ਼ੀ ਆ ਕਿ ਹੁਣ ਸਾਡਾ ਸਮਾਜ ਜਿਹੜਾ ਅਵੇਅਰ ਹੋ ਰਿਹਾ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਹੋਕਾ ਦਿੰਦੇ ਚੱਲ ਗਏ, ਬਾਬੂ ਕਾਂਸ਼ੀ ਰਾਮ ਜੀ ਹੋਕਾ ਦਿੰਦੇ ਚੱਲ ਗਏ, ਲੇਕਿਨ ਹੁਣ ਵੀ ਸਾਡੇ ਕੌਮ ਦੇ ਕੁਝ ਜਿਹੜੇ ਬੁੱਧੀਜੀਵੀ ਆ ਉਸ ਸੋਚ ਨੂੰ ਲੈ ਕੇ ਅੱਗੇ ਚੱਲ ਰਹੇ ਨੇ। ਲੇਕਿਨ ਅੱਜ ਵੀ ਭਾਜੀ ਪਿੰਡਾਂ ਦੇ ਵਿੱਚ ਚੱਲ ਜਾਓ, ਤਿੰਨ ਤਿੰਨ ਚਾਰ ਚਾਰ ਗੁਰਦੁਆਰੇ ਨੇ, ਦੋ ਬਾਟਿਆਂ 'ਚ ਅੰਮ੍ਰਿਤ ਛਕਾਇਆ ਜਾਂਦਾ। ਇੱਕ ਸੰਸਥਾ ਹੈਗੀ ਆ ਬਾਬਾ ਅਵਤਾਰ ਸਿੰਘ ਹੋਣੀ ਹੈਗੇ ਨੇ, ਉਹ ਦੋ ਦੋ ਬਾਟਿਆਂ 'ਚ ਅੰਮ੍ਰਿਤ ਛਕਾਉਂਦੇ ਨੇ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਆਈਡੀਓਲੋਜੀ ਚੇਂਜ ਕਰਕੇ ਰੱਖ ਦਿੱਤੀ ਆ। ਉੱਥੇ ਪਹਿਲਾਂ ਜਿਹੜਾ ਬੰਦਾ ਜਾਂਦਾ ਉਹਨੂੰ ਪੁੱਛਿਆ ਜਾਂਦਾ ਤੇਰੀ ਜਾਤ ਕੀ ਆ, ਜਿਹਦਾ ਉਹ ਜੱਟ ਆ ਜਾਂ ਜਨਰਲ ਕੈਟਾਗਰੀ ਦਾ ਉਹਦੇ ਵਾਸਤੇ ਬਾਟਾ ਹੋਰ ਆ, ਤੇ ਜਿਹੜਾ ਦੂਸਰਾ ਉਹਦੇ ਵਾਸਤੇ ਬਾਟਾ ਹੋਰ ਆ। ਇਹਦੀ ਅਸੀਂ ਆਵਾਜ਼, ਇਸ ਇਸ ਚੀਜ਼ ਦੀ ਆਵਾਜ਼ ਅਸੀਂ ਘੱਟ ਗਿਣਤੀ ਕਮਿਸ਼ਨ ਇਕਬਾਲ ਸਿੰਘ ਲਾਲਪੁਰਾ ਤੱਕ ਚੱਕੀ। ਇੱਥੋਂ ਸਾਰੇ ਰੰਗਰੇਟਾ ਦਲ ਸਾਡੇ ਲੁਧਿਆਣੇ ਤੋਂ ਵੀ ਸਾਰੇ ਇਕੱਠੇ ਹੋ ਕੇ ਗਏ। ਲੇਕਿਨ ਅਕਾਲ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਚਿੱਠੀ ਲਿਖੀ ਉਹਨਾਂ ਨੇ ਵੀ ਇਹ ਇਹ ਕਿਉਂ ਸਿਸਟਮ ਚੱਲ ਰਿਹਾ, ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਉੱਪਰ ਥੋੜੀ ਹੋ ਗਏ। ਲੇਕਿਨ ਉਹੀ ਫਿਰ ਗੱਲ ਹੋ ਜਾਂਦੀ, ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਉਹਨਾਂ ਦੀਆਂ ਸੰਸਥਾਵਾਂ ਹੈਗੀਆਂ ਵੱਡੀਆਂ।
ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਜਿੱਦਾਂ ਕਿ ਸੁਖਵਿੰਦਰ ਪੀਪੀ ਦੇ ਕਹਿਣ ਦੇ ਉੱਤੇ ਪਰਚਾ ਡਾਕਟਰ ਸਾਹਿਬ ਤੇ ਦਰਜ ਹੋ ਗਿਆ, ਤਾਂ ਸਰਕਾਰ ਤੋਂ ਕੀ ਮੰਗ ਕਰਦੇ?
ਭਾਜੀ ਗੱਲ ਗੱਲ ਇਹ ਆ ਭਾਜੀ, ਸੁਖਵਿ ਜਿਵੇਂ ਬਾਬਾ ਜੀ ਨੇ ਕਿਹਾ ਵੀ ਸੁਖਵਿੰਦਰ ਪੀਪੀ ਨੇ ਜਦੋਂ ਉਸ ਟਾਈਮ ਤਾਂ ਡਾਕਟਰ ਗੁਰਵਿੰਦਰ ਸਿੰਘ ਦਾ ਨਾਮੋ ਨਿਸ਼ਾਨ ਨਹੀਂ ਸੀ, ਜਿਸ ਟਾਈਮ ਦਵਿੰਦਰ ਸਿੰਘ ਨੇ ਇੱਕ ਐਪਲੀਕੇਸ਼ਨ ਦਿੱਤੀ ਡੇਢ ਮਹੀਨਾ ਪਹਿਲਾਂ ਕਿ ਮੇਰੀ ਬੇਟੀ ਨੂੰ ਆਹ ਆਈਡੀ ਤੋਂ ਉੱਪਰੋਂ ਗਾਲਾਂ ਕੱਢੀਆਂ ਜਾ ਸਕਦੀਆਂ, ਲੇਕਿਨ ਡਾਕਟਰ ਰੰਗਰੇਟੇ ਦੇ ਪੰਜ ਮਿੰਟ 'ਚ ਪਰਚਾ ਦਰਜ ਹੋ ਗਿਆ। ਮੇਰਾ ਭਰਾ ਪੱਤਰਕਾਰ ਸਵਾਲ ਕਰ ਰਿਹਾ ਸੀ, ਉਹਨਾਂ ਨੂੰ ਸਵਾਲ ਆ, ਜਵਾਬ ਆ ਮੇਰਾ, ਜੇ ਡਾਕਟਰ ਗੁਰਿੰਦਰ ਰੰਗਰੇਟੇ ਤੇ ਉਹਨੇ ਐਪਲੀਕੇਸ਼ਨ ਦਿੱਤੀ ਸੀ, ਇਹ ਇੱਕ ਇਨਵੈਸਟੀਗੇਸ਼ਨ ਦਾ ਮੁੱਦਾ ਸੀਗਾ। ਉਹ ਹੋ ਸਕਦਾ ਡਾਕਟਰ ਰੰਗਰੇਟੇ ਦੀ ਆਈਡੀ ਨੂੰ ਹੈਕ ਕਰਕੇ ਕਿਸੇ ਨੇ ਕਮੈਂਟ ਕੀਤਾ ਹੋਵੇ, ਲੇਕਿਨ ਉਹ ਇਨਵੈਸਟੀਗੇਸ਼ਨ ਨਹੀਂ ਕੀਤੀ ਗਈ, ਫੌਰਨ ਪਰਚਾ ਦਰਜ ਕਰਕੇ ਉਹਨੂੰ ਅੰਦਰ ਸਿੱਟ ਦਿੱਤਾ ਗਿਆ। ਤੇ ਡੇਢ ਮਹੀਨੇ ਤੋਂ ਦਵਿੰਦਰ ਦਵਿੰਦਰ ਸਿੰਘ ਦੀ ਬੇਟੀ ਨੂੰ ਗਾਲਾਂ ਕੱਢੀਆਂ ਗਈਆਂ, ਲੇਕਿਨ ਉਹਦਾ ਪਰਚਾ ਹੁਣ ਤੱਕ ਨਹੀਂ ਗਿਆ ਦਰਜ ਹੋਇਆ। ਫਿਰ ਵਿਤਕਰੇ ਦੀ ਗੱਲ ਕਿਵੇਂ ਨਾ ਕਰੀਏ ਭਾਜੀ?
ਇਹ ਪੱਤਰਕਾਰ ਕਿਉਂ ਨਹੀਂ ਪੁੱਛਦੇ ਜਾ ਕੇ ਸੁਰ ਸਿੰਘ ਸਵਾਲ ਬਾਬਿਆਂ ਨੂੰ ਤੁਸੀਂ?
ਦੂਜੇ ਦੂਜੇ ਵਿੱਚ ਵੀਰ ਜੀ ਵੀਰ ਜੀ ਸੇ ਮਹਾਰਾਜ ਜੀ ਪਾਵਨ ਬਾਣੀ ਦੇ ਬਚਨ ਵੀ ਸਾਰੇ ਇੱਕੋ ਜਿਹੇ ਆ, ਲੇਕਿਨ ਸ਼ੁਰੂ ਤੋਂ ਲੈ ਕੇ ਬਾਣੀ ਲਿਖਣ ਦੀ ਲੋੜ ਕਿਉਂ ਪਈ?
ਬਿਲਕੁਲ ਠੀਕ ਹੈ ਜੀ,
ਗੁਰੂ ਸਾਹਿਬਾਨਾਂ ਨੂੰ ਤੱਤੀਆਂ ਤਵੀਆਂ ਤੇ ਬਿਠਾਇਆ ਗਿਆ, ਸਾਰਾ ਕੁਝ ਹੋਇਆ ਤੁਹਾਡੇ ਸਾਹਮਣੇ ਆ, ਲੇਕਿਨ ਇੱਕ ਜਾਤੀ ਨੂੰ, ਐਸੀ ਸਮਾਜ ਨੂੰ ਹਰ ਸ਼ੁਰੂ ਤੋਂ ਲੈ ਕੇ ਧੱਕਾ ਹੁੰਦਾ ਆਇਆ ਹੈ। ਕਿਉਂ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਪੰਜਾਬ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ, ਇੰਡੀਆ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਇਹਨਾਂ ਨੂੰ ਇੱਕ ਇੱਕ ਪਲੇਟਫਾਰਮ ਥੱਲੇ ਅੱਜ ਲੋੜ ਆ ਇਕੱਠੇ ਹੋਣ ਦੀ, ਉਹਦੇ ਬਾਰੇ ਕੀ ਖਿਆਲ ਆ?
ਆਉਣਗੇ ਜੀ ਇਕੱਠੇ।
ਇਹ ਹੋ ਕੀ ਹੋ ਸਕਦੇ ਆ, ਇਹਦੇ ਬਾਰੇ ਕੀ ਜਿਹੇ ਉਪਰਾਲੇ ਕੀਤੇ ਜਾਣਗੇ?
ਬਿਲਕੁਲ ਬਿਲਕੁਲ ਬਿਲ ਬਿਲਕੁਲ ਬਿਲਕੁਲ ਭਾਜੀ, ਇਹ ਤਾਂ ਹੋਣਾ ਜਿਵੇਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਨੂੰ ਸਾਨੂੰ ਅਡਾਪਟ ਕਰਨਾ ਪੈਣਾ, ਇਹ ਗੱਲ ਕਲੀਅਰ ਆ। ਔਰ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਸੋਚ ਨੂੰ ਅਡਾਪਟ ਕਰਨਾ ਪੈਣਾ। ਜਿਵੇਂ ਉਹਨਾਂ ਨੇ ਕਿਹਾ ਸੀ ਰੰਗਰੇਟੇ ਗੁਰ ਕੇ ਬੇਟੇ, ਪਿੰਡ ਲੈਵਲ ਤੇ, ਮਹੱਲਾ ਲੈਵਲ ਤੇ ਜਦ ਤੱਕ ਅਸੀਂ ਆਪਣੇ ਲੋਕਾਂ ਦੀ ਇੱਕ ਦੂਜੇ ਦੀ ਬਾਂਹ ਨਹੀਂ ਫੜਦੇ, ਅਸੀਂ ਲੋਕ ਇੱਕ ਮੰਚ ਤੇ ਇਕੱਠੇ ਨਹੀਂ ਹੁੰਦੇ। ਹਰ ਇੱਕ ਬੰਦਾ ਕਹਿੰਦਾ ਵੀ ਮੇਰੇ ਤੋਂ ਵੱਧ ਗਿਆਨੀ, ਮੇਰੇ ਤੋਂ ਵੱਧ ਸਿਆਣਾ, ਮੇਰੇ ਤੋਂ ਵੱਧ, ਜਿਹਨੇ ਮੈਕ ਫੜ ਲਿਆ ਉਹ ਕਹਿੰਦਾ ਮੇਰੇ ਤੋਂ ਵੱਧ ਸਿਆਣਾ ਕੋਈ ਨਹੀਂ ਹੈਗਾ। ਜਦ ਤੱਕ ਇਹ ਆਈਡੀਓਲੋਜੀ ਜਿਹਨੂੰ ਜਦ ਤੱਕ ਅਸੀਂ ਆਪਣੇ ਬੰਦੇ ਨੂੰ ਅੱਗੇ ਪ੍ਰਮੋਟ ਨਹੀਂ ਕਰਦੇ, ਜਦ ਤੱਕ ਇਹ ਬਿਲਕੁਲ ਪਿੰਡ ਲੈਵਲ ਤੋਂ ਲੈ ਕੇ ਨੈਸ਼ਨਲ ਲੈਵਲ ਤੱਕ ਇਹ ਬਿਲਕੁਲ ਹੋਣਾ ਚਾਹੀਦਾ। ਔਰ ਸਾਡੀਆਂ ਸੰਸਥਾਵਾਂ ਪੰਜਾਬ ਦੇ ਵਿੱਚ, ਆਲ ਓਵਰ ਇੰਡੀਆ ਦੇ ਵਿੱਚ ਕੰਮ ਕਰਦੀਆਂ ਪਈਆਂ ਨੇ।
ਹੋਣਾ ਚਾਹੀਦਾ ਕੀ ਹੋ ਸਕਦਾ ਇਦਾਂ?
ਬਿਲਕੁਲ ਹੋ ਸਕਦਾ ਜੀ, ਹੋਣ ਨੂੰ ਕੀ ਨਹੀਂ ਹੋ ਸਕਦਾ ਭਾਜੀ। ਜੇ ਇੱਕ ਭਾਨੇ ਸਿੱਧੂ ਗਾਲਾਂ ਕੱਢਣ ਵਾਲਾ, ਨਸ਼ੇੜੀ ਬੀੜੀ ਪੀਣਾ, ਉਹਦੇ ਉੱਪਰ ਸਾਰਾ ਇਕੱਠ ਹੋ ਸਕਦਾ।
ਅੱਜ ਪੂਰੇ ਪੰਜਾਬ ਦੇ ਆਗੂ ਇੱਥੇ ਇਕੱਠੇ ਹੋਏ ਆ, ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਆਗੂਆਂ ਦੇ ਨਾਲ ਇੱਕ ਵਿਚਾਰ ਚਰਚਾ ਕਰਕੇ ਇਹੋ ਜਿਹਾ ਪਲਾਟਫਾਰਮ ਤਿਆਰੀ ਤਿਆਰੀ ਕੀਤੀ ਜਾਊਗੀ ਭਲਾ?
ਬਿਲਕੁਲ ਜੀ, ਹੁਣ ਸਾਰੇ ਸਾਡੇ ਵੱਡੇ ਬਿਲਕੁਲ ਸਾਡੇ ਵੱਡੇ ਬਜ਼ੁਰਗ ਨੇ, ਹੁਣ ਅਸੀਂ ਬੈਠਾਂਗੇ, ਇੱਕ ਦੂਜੇ ਨਾਲ ਵਾਰਤਾਲਾਪ ਕਰਾਂਗੇ, ਇੱਕ ਦੂਜੇ ਨਾਲ ਨੰਬਰ ਐਕਸਚੇਂਜ ਕਰਾਂਗੇ।
ਇਸ ਵਿਸ਼ੇ ਤੇ ਵਿਚਾਰ ਹੋਵੇਗੀ?
ਮਤਲਬ ਸਾਰੇ ਦੂਰੋਂ ਦੂਰੋਂ ਆਏ ਨੇ, ਲੇਕਿਨ ਜਦੋਂ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੱਡੀ ਕਾਲ ਦਿੱਤੀ ਜਾਊਗੀ, ਬਕਾਇਦਾ ਇਕੱਠ ਵੀ ਕੀਤਾ ਜਾਊਗਾ ਔਰ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ ਜਾਊਗਾ।
ਹਜੇ ਕੱਲੇ ਆਗੂ ਸਾਹਿਬਾਨ ਆਏ ਆ, ਨਾਲ ਵਰਕਰ ਨਹੀਂ ਆਏ, ਮੇਨ ਮੇਨ ਆਗੂ ਆਏ ਆ, ਤਾਂ ਕਰਕੇ ਇੰਨਾ ਇਕੱਠ
ਮੈਂ ਰਾਜਸਥਾਨ
ਰਾਜਸਥਾਨ, ਫਾਜ਼ਿਲਕਾ, ਮਾਨਸਾ, ਸਾਰੇ ਬੰਦੇ
ਆ। ਅਗਲੀ ਜਿਹੜੀ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਆਉਣਗੀਆਂ।
ਆਓ ਜੀ, ਆਓ ਭਾਜੀ, ਆਓ ਆਓ ਜੀ, ਆਓ।
ਇੱਧਰ ਕਰੋ ਮਾਈਕ ਥੋੜਾ ਪਿੱਛੇ ਜਾਓ।
ਬੋਲੋ ਜੀ, ਬੋਲੋ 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 ਬੋਲੋ।
ਕੀ ਬੋਲਣਾ ਚਾਹੁੰਦੇ?
ਹਾਂਜੀ, ਮੈਂ ਰਾਜਸਥਾਨ ਤੋਂ ਆਇਆ। ਭੀਮ ਆਰਮੀ ਆਜ਼ਾਦ ਸਮਾਜ ਪਾਰਟੀ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਨੂੰਮਾਨਗੜ੍ਹ। ਤੇ ਅਸੀਂ ਫੇਸਬੁੱਕ ਤੇ ਵੇਖਦੇ ਹਾਂ ਵੀ ਗੁਰਵਿੰਦਰ ਸਿੰਘ ਦੀ, ਚਲੋ ਡਾਕਟਰ ਦੀ ਗਲਤੀ ਹੋ ਸਕਦੀ ਹੈ, ਉਸ ਦਾ ਉਹਦੇ ਤੇ ਕਾਰਵਾਈ ਹੋ ਗਈ, ਲੇਕਿਨ ਸਾਡੇ ਸਮਾਜ ਤੇ ਉਹ ਚੂੜਾ ਚਮਾਰ ਭੰਗੀ ਕਈ ਸ਼ਬਦਾਂ ਨਾਲ ਉਹ ਯੂਜ਼ ਕਰਦੇ ਨੇ, ਸਾਡੀ ਧੀ ਭੈਣਾਂ ਤੇ ਉਹ ਬੁਰੀ ਨਜ਼ਰ ਵੀ ਰੱਖਦੇ ਨੇ, ਜਾਂ ਜਾਂ ਇੱਥੋਂ ਤੱਕ ਕਿ ਉਹ ਬਲਾਤਕਾਰ ਤੱਕ ਕਰਦੇ ਨੇ ਤੇ ਥਾਣਿਆਂ 'ਚ ਮੁਕੱਦਮਾ ਦਰਜ ਨਹੀਂ ਹੁੰਦਾ। ਇੱਕ ਮਾਮਲੇ 'ਚ ਮੈਂ ਵੀ ਇੱਥੇ ਆਇਆ ਸੀ। ਉਹ ਹਾਲਾਂਕਿ ਗੁਰਵਿੰਦਰ ਗੁਰਵਿੰਦਰ ਸਿੰਘ ਜੀ ਕਿਸੇ ਜਾਤੀ ਦੇ ਖਿਲਾਫ ਨਹੀਂ ਹੈ। ਇਹ ਹਰਜਿੰਦਰ ਕੌਰ ਉੱਪਲ ਜੱਟ ਸਿੱਖ ਦੀ ਲੜਕੀ ਸੀ ਤੇ ਉਸ ਤੇ ਅਟੈਕ ਕੀਤਾ ਜੱਟਾ ਸਿੱਖਾਂ ਨੇ, ਤੇ ਮੈਂ ਖੁਦ ਆਇਆ ਸੀ ਸੰਗਰੂਰ ਧਰਨਾ ਲਾਇਆ ਤੇ ਅਸੀਂ ਅੱਧੇ ਘੰਟੇ 'ਚ ਉਹਨਾਂ ਨੂੰ ਗ੍ਰਿਫਤਾਰ ਕਰਵਾਏ। ਲੇਕਿਨ ਜਿਹੜਾ ਸਾਡੇ ਸਮਾਜ ਤੇ ਜ਼ੁਲਮ ਕਰੂਗਾ, ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਜਿਹੜਾ ਸੰਵਿਧਾਨ ਬਣਾਇਆ ਹੈ, ਸੰਵਿਧਾਨ ਦੇ ਅਨੁਸਾਰ ਜਿਹੜਾ ਇਹ ਜਿਹੜਾ ਗਲਤ ਬੋਲੂਗਾ ਉਹਦੇ ਤੇ।